ਤਾਂ Delivery ਦੌਰਾਨ ਬੱਚੇ ਦੀ ਆ ਜਿਹੜੀ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰ ਦੇ ਵੱਲੋਂ ਡਾਕਟਰਾਂ ਤੇ ਲਾਪਰਵਾਹੀ ਦੇ ਵੱਡੇ ਨੇ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ। ਜੀ ਹਾਂ, ਦਰਅਸਲ ਅ, ਇੱਕ ਵਿਅਕਤੀ ਦੇ ਵੱਲੋਂ ਅ, ਆਪਣੀ ਜਿਹੜੀ ਪਤਨੀ ਹੈ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ। ਸ਼ਾਮ ਦੇ ਚਾਰ ਵਜੇ ਤੋਂ ਬਾਅਦ ਦੱਸਦੀ ਹੈ ਕਿ ਬਾਰਾਂ ਵਜੇ ਤੱਕ ਉਹ ਕਲਪਦੀ ਰਹਿੰਦੀ ਹੈ, ਅ, ਤਾਂ ਫਿਰ ਵੀ ਹਸਪੀਟਲ ਦੇ ਵਿੱਚ ਜਿਹੜੇ ਨਰਸਾਂ ਹੁੰਦੀਆਂ ਨੇ, ਡਾਕਟਰ ਹੁੰਦੇ ਨੇ ਸਿਵਲ ਹਸਪਤਾਲ ਦੇ ਵਿੱਚ, ਉਹਨਾਂ ਦੇ ਵੱਲੋਂ ਕਿਸੇ ਖਾਸ ਗੱਲ ਨੂੰ ਲੈ ਕੇ ਧਿਆਨ ਨਹੀਂ ਦਿੱਤਾ ਜਾਂਦਾ। ਔਰ ਉਸ ਤੋਂ ਬਾਅਦ ਜਦੋਂ ਸਿਹਤ ਹੋਰ ਵੀ ਜ਼ਿਆਦਾ ਵਿਗੜਦੀ ਹੋਈ ਨਜ਼ਰ ਆਈ ਤਾਂ ਉਹਨਾਂ ਨੇ ਲੁਧਿਆਣਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਹ ਕਹਿ ਸਕਦੇ ਆ ਕਿ ਰੈਫਰ ਕਰ ਦਿੱਤਾ। ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ ਕੁਝ ਸਮਾਂ ਪਹਿਲਾਂ ਉਹ ਆ ਜਾਂਦੇ ਤਾਂ ਹਾਲਤ ਕੁਝ ਹੋਰ ਹੋਣੀ ਸੀ। ਦੱਸਦੀ ਕਿ ਨਾਰਮਲ Delivery ਹੁੰਦੀ ਹੈ ਪਰ ਬੱਚੇ ਦੀ ਜਿਹੜੀ ਮੌਤ ਹੋ ਜਾਂਦੀ ਹੈ। ਦੱਸਦੀ ਕਿ ਅ, ਪੀੜਤ ਪਰਿਵਾਰ ਦੇ ਜਤਿੰਦਰ ਸਿੰਘ ਨੇ ਲਿਖਤੀ ਸ਼ਿਕਾਇਤ ਰਾਹੀਂ ਸਮਰਾਲਾ ਸਿਵਲ ਹਸਪਤਾਲ ਦੇ ਐਸਐਚਓ, ਐਸਡੀਐਮ ਸਮਰਾਲਾ ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਅ, ਇੱਕ ਕਹਿ ਸਕਦੇ ਆ ਪੋਸਟ ਪਾ ਕੇ ਇਨਸਾਫ ਦੀ ਮੰਗ ਕੀਤੀ ਹੈ। ਅ, ਦੱਸਦੀ ਹੈ ਕਿ ਉਸ ਵਿਅਕਤੀ ਦਾ ਕਹਿਣਾ ਹੈ ਕਿ ਪਹਿਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਅ, ਸਾਰਾ ਜਿਹੜਾ ਇਲਾਜ ਹੈ ਅ, ਸੁਖਵਿੰਦਰ ਕੌਰ ਕੋਲੇ ਜਿਹੜਾ ਚੱਲਦਾ ਆ ਰਿਹਾ, ਸਾਰੀਆਂ ਸਕੈਨਾਂ ਨੇ ਜਿਹੜੀਆਂ ਡਾਕਟਰ ਦੇ ਕਹਿਣ ਤੇ ਸਮੇਂ-ਸਮੇਂ ਕਰਾਉਂਦੇ ਰਹੇ ਨੇ, ਪਰ ਜਦੋਂ ਮੇਰੀ ਪਤਨੀ ਦੇ ਪੇਟ ਦੇ ਵਿੱਚ ਪਲ ਰਹੇ ਬੱਚੇ ਦੀ ਆਖਰੀ ਸਕੈਨ ਕਰਵਾਈ ਤਾਂ ਜਦੋਂ ਡਾਕਟਰ ਸਾਹਿਬ ਨੂੰ ਦਿਖਾਈ ਤਾਂ ਡਾਕਟਰ ਕਹਿਣ ਲੱਗੇ ਕਿ ਬੱਚਾ ਬਿਲਕੁਲ ਨਾਰਮਲ ਹੈ ਤੇ ਇਸ ਨੂੰ ਮੇਰੇ ਕੋਲ ਲੈ ਕੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ, ਇਸ ਦੀ Delivery ਸਟਾਫ ਨੇ ਹੀ ਕਰਵਾ ਦੇਣੀ ਹੈ, ਜਿਸ ਦੇ ਵਿੱਚ ਡਰਨ ਦੀ ਕੋਈ ਅ, ਗੱਲ ਨਹੀਂ ਹੈ। ਤੇ ਜਦੋਂ ਉਹ ਆਪਣੀ ਪਤਨੀ ਨੂੰ ਲੈ ਕੇ ਹਸਪਤਾਲ ਜਾਂਦਾ ਹੈ, ਦਾਖਲ ਕਰਵਾਉਂਦਾ ਹੈ, ਤਾਂ ਕਿਸੇ ਵੀ ਡਾਕਟਰਾਂ ਨੇ ਜਿਹੜਾ ਕਹਿ ਸਕਦੇ ਹਾਂ ਉੱਥੇ ਉਸ ਨੂੰ ਨਹੀਂ ਦੇਖਿਆ, ਸਟਾਫ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਤਾਂ ਪੀੜਤ ਪਰਿਵਾਰ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰੇ ਬੱਚੇ ਦੀ ਮੌਤ ਨਹੀਂ ਹੋਈ ਸੀ, ਅਣਗਹਿਲੀ ਨਾਲ ਹੋਈ ਸੀ। ਇਹਨਾਂ ਡਾਕਟਰ ਨੇ ਕੋਈ ਮੇਰੇ ਨਾਲ ਉਹ ਨਹੀਂ ਕਰਿਆ ਸੀ ਦੇਖਭਾਲ, ਇਹਨੇ ਜਾਣ ਕੇ ਕਰਿਆ ਸੀ ਮੇਰੇ ਨਾਲ।
ਕੀ ਨਾਮ?
ਸੁਖਮੰਦਰ ਕੌਰ। ਕਿਉਂਕਿ ਜਦ ਉਹਨੇ ਮੈਨੂੰ ਕਿਹਾ ਸੀ ਮਾਛੀਵਾੜੇ ਆਓ, ਅਸੀਂ ਨਹੀਂ ਗਏ ਸੀ। ਬਾਅਦ 'ਚ ਉਹਨੇ ਕਿਹਾ ਕਿ ਨੋਰਮਲ ਤੁਹਾਡਾ ਬੱਚਾ ਹੋਣੇ, ਕੋਈ ਟੈਨਸ਼ਨ ਦੀ ਗੱਲ ਨਹੀਂ ਹੈ। ਅਸੀਂ ਹੌਸਪੀਟਲ ਗਏ, ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ। ਅਸੀਂ ਪੂਰੇ ਅੱਠ ਘੰਟਾ ਉੱਥੇ ਪਏ ਰਹੇ। ਮੇਰੇ ਨਾਲ ਬਹੁਤ ਧੱਕਾ ਕਰਿਆ ਇਹਨੇ। ਇੱਦਾਂ ਦੂਜੇ ਬੱਚੇ ਦੇ ਨਾਲ ਨਾ ਹੋਣਾ ਚਾਹੀਦਾ ਜਿੱਦਾਂ ਮੇਰੇ ਬੱਚੇ ਨਾਲ ਹੋਇਆ।
ਕਦੋਂ ਸ਼ੁਰੂ ਹੋਇਆ ਸੀ ਇਲਾਜ ਤੁਹਾਡਾ?
ਇਹ ਹੋਇਆ ਸੀ ਮੇਰਾ ਪੰਜਵੇਂ ਮਹੀਨੇ 'ਚ। ਮੈਨੂੰ ਪੂਰੇ ਨੌ ਮਹੀਨਾ ਉੱਥੇ ਹੀ ਹੋਇਆ ਮੇਰਾ ਇਲਾਜ।
ਤੇ ਉਸ ਤੋਂ ਬਾਅਦ ਜਦੋਂ ਮਤਲਬ ਪੂਰਾ ਜਦੋਂ ਟਾਈਮ ਆ ਗਿਆ ਸੀ Delivery ਦਾ, ਸਭ ਕੁਝ ਰਿਪੋਰਟਾਂ ਠੀਕ ਸੀ?
ਹਾਂਜੀ। ਹਾਂਜੀ, ਸਾਰੀ ਰਿਪੋਰਟਾਂ ਠੀਕ ਹੈ, ਮੇਰੇ ਕੋਲ ਸਾਰੀ ਰਿਪੋਰਟਾਂ ਹੈ, ਸਾਰਾ ਕੁਝ ਠੀਕ ਸੀ। ਇਹਨੇ ਕਿਹਾ ਨੋਰਮਲ ਬੱਚਾ ਹੋਣੇ, ਤੁਸੀਂ ਹੌਸਪੀਟਲ ਕਰਾ ਲਓ, ਮਾਛੀਵਾੜੇ ਮਿਲੂਗੇ ਸਾਨੂੰ ਤਾਂ ਮਾਛੀਵਾੜੇ ਮਿਲ ਲਓ। ਤਾਂ ਅਸੀਂ ਫਿਰ ਗਏ ਸੀ ਤਾਂ ਇਹਨੇ ਕਿਹਾ ਕਿ ਕੋਈ ਮਾਛੀਵਾੜੇ ਮਿਲਣੇ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਨੋਰਮਲ ਬੱਚਾ ਹੋਣੇ ਤੁਹਾਡਾ।
ਜਿਹੜੇ ਤੁਸੀਂ ਕਹਿੰਦੇ ਹੋ ਅੱਠ ਘੰਟੇ ਬਹੁਤ ਸਾਨੂੰ ਹਰਾਸਮੈਂਟ ਹੋਈ ਹੈ, ਕਿਸ ਤਰੀਕੇ ਕਿਸ ਤਰੀਕੇ ਦਾ ਉਹਨਾਂ ਤੇ ਅਣਗਹਿਲੀ ਕੀਤੀ ਉਹਨਾਂ ਤੁਹਾਡੇ ਨਾਲ?
ਹਾਂਜੀ, ਸਾਡੇ ਨਾਲ ਇੰਨਾ ਕਰਿਆ। ਸਾਨੂੰ ਲੈ ਗਏ, ਨਾ ਕੋਈ ਟੀਕਾ, ਨਾ ਕੋਈ ਦਵਾਈ, ਕੁਛ ਵੀ ਨਹੀਂ ਦਿੱਤਾ ਸਾਨੂੰ। ਸਾਨੂੰ ਕਹੇ ਦਰਦ ਲੈ ਜਾਓ, ਬੈਠੇ ਜਾਓ, ਦਰਦ ਲੈ ਜਾਓ, ਉੱਠੇ ਜਾਓ, ਘੁੰਮੇ ਜਾਓ। ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ ਇਹਨੇ।
ਤੇ ਡਾਕਟਰ ਆਪ ਆਈ ਸੀਗੀ?
ਇਹ ਉੱਦਣ ਨਹੀਂ ਆਈ ਸੀ, ਪਰ ਉਹੀ ਸੀ ਕਰਮਚਾਰੀ ਸੀ ਕੋਈ, ਸਟਾਫ ਸੀ ਬਸ, ਜਿਹੜਾ ਰਾਤ ਨੂੰ ਅੱਠ ਵਜੇ ਬਾਅਦ ਆਉਂਦਾ।
ਡਾਕਟਰ ਨੇ ਆਪ ਦੇਖਣਾ।
ਕੋਈ ਡਾਕਟਰ ਨਹੀਂ ਆਇਆ, ਨਾ ਕੋਈ ਡਾਕਟਰ ਨਹੀਂ, ਮੈਨੂੰ ਕਿਸੇ ਨੇ ਕੁਛ ਨਹੀਂ ਦੇਖਿਆ। ਇੱਦਾਂ ਤਾਂ ਮੈਂ ਬੱਚਾ ਘਰ ਵੀ ਕਰ ਸਕਦੀ ਸੀ ਜਦ ਇਹ ਕੰਮ ਇਹਨੇ ਮੇਰੇ ਨਾਲ ਕਰਿਆ ਸੀ, ਪਰ ਉੱਥੇ ਜਾ ਕੇ ਮੇਰਾ ਘਰ ਬੱਚਾ ਠੀਕ ਹੋਣੇ ਸੀ, ਪਰ ਉਹਨੇ ਮੇਰੇ ਜਾਣ ਕੇ ਬੱਚਾ ਮਾਰਿਆ ਸੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵੀਰ ਜੀ ਜਤਿੰਦਰ ਕੁਮਾਰ ਆ।
ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਕੀ ਘਟਨਾ ਵਾਪਰੀ?
ਘਟਨਾ ਵੀਰ ਜੀ ਪਾਈ ਸੀ, ਉਹ ਮੇਰੀ ਵਾਈਫ ਦੇ Delivery ਹੋਣੀ ਸੀ ਉਹਨਾਂ ਦੀ, ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੇਸ ਸੀਗਾ ਇਹ। ਅਸੀਂ ਸੋਮਵਾਰ ਨੂੰ ਸਤਾਰਾਂ ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ, ਮੇਰੀ ਵਾਈਫ ਨੂੰ। ਚਾਰ ਵਜੇ ਤੋਂ ਲੈ ਕੇ ਵੀਰ ਜੀ ਬਾਰਾਂ ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ। ਨਾਰਮਲ ਕੇਸ ਸੀਗਾ। ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ, ਪੂਰੇ ਨੌਂ ਮਹੀਨੇ ਅਸੀਂ ਉਹਨਾਂ ਦੇ, ਜਿੱਦਾਂ ਉਹਨਾਂ ਨੇ ਸਾਨੂੰ ਕਿਹਾ, ਸਕੈਨਾਂ ਵਗੈਰਾ, ਦਵਾਈ, ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ। ਲਾਸਟ ਸਕੈਨ ਜਿਹੜੀ ਨੌਵੇਂ ਮਹੀਨੇ ਹੁੰਦੀ ਆ, ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ, ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ। ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਛੀਵਾੜੇ ਬੁਲਾਉਂਦੇ ਸੀ ਆਪਦੇ ਕੋਲ, ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ, ਉਹ ਕਹਿੰਦੇ ਵੀ ਨਾਰਮਲ ਹੋਣਾ ਆ, ਸਟਾਫ ਤੁਸੀਂ ਉਰੇ ਆ ਜਾਓ, ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ, ਨਾਰਮਲ ਹੋ ਜਾਣਾ ਸਾਰਾ ਕੁਝ। ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ, ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ। ਪਰ ਵੀਰ ਜੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ। ਜੋ ਕਰਮਚਾਰੀ ਸੀਗੇ ਉੱਥੇ ਦੇ, ਇੱਕ ਸਾਡੀ ਆਸ਼ਾ ਵਰਕਰ ਸੀਗੀ, ਇੱਕ ਸਫਾਈ ਕਰਮਚਾਰੀ ਸੀਗਾ, ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ, ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ। ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ। ਬਾਰਾਂ ਵਜੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ। ਲੁਧਿਆਣੇ ਗਏ, ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ, ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ। ਹੋਇਆ ਨਾਰਮਲ ਸੀਗਾ, ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ। ਚਾਰ ਵਜੇ ਬੱਚੇ ਦੀ Delivery ਹੋਈ ਉੱਥੇ ਜਾ ਕੇ, ਬੱਚੇ ਦਾ ਚਾਰ ਵਜੇ ਦਾ ਜਨਮ ਹੋਇਆ।
ਤੇ ਇਹਦੇ ਵਿੱਚ ਹੁਣ ਤੁਸੀਂ ਅਣਗਹਿਲੀ ਤੁਸੀਂ ਸ਼ਿਕਾਇਤ ਕੀਤੀ ਹੈ?
ਅਣ ਵੀਰ ਜੀ ਵੀਰ ਜੀ ਅਣਗਹਿਲੀ ਬਹੁਤ ਵੱਡੀ ਅਣਗਹਿਲੀ ਆ। ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ, ਕਿੱਥੇ ਜਾਊਗਾ? ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ, ਕੋਈ ਇੰਜੈਕਸ਼ਨ ਨਹੀਂ ਕੋਈ। ਮੇਰੀ ਵਾਈਫ ਵੀਰ ਜੀ ਅੱਠ ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਏ, ਕਿ ਮੇਰੀ Delivery ਇੱਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ, ਤੁਸੀਂ ਕੋਈ ਦਵਾਈ, ਕੋਈ ਗਲੂਕੋਸ਼ ਕੁਛ ਤਾਂ ਲਵਾਓ। ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ, ਕੋਈ ਨੇੜੇ ਨਹੀਂ ਸੀ ਆ ਰਿਹਾ। ਆਉਂਦੇ ਸੀ, ਦੇਖ ਕੇ ਮੁੜ ਜਾਂਦੇ ਸੀ, ਫੋਨ ਕੰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ, ਬਸ ਉਹਨਾਂ ਦੇ ਆਪ ਦੇ ਕੰਮ ਕਰਦੇ ਫਰੀ ਗਏ। ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ। ਸਾਨੂੰ ਕਹੀ ਗਏ ਕਿ ਪੰਜ ਮਿੰਟ ਰੁਕ ਜਾਓ, ਦਸ ਮਿੰਟ ਰੁਕ ਜਾਓ, Delivery ਹੋ ਜਾਣੀ ਆ, ਹੋ ਜਾਣੀ ਆ। ਇੱਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ ਬਾਰਾਂ ਵਜਾ ਤੇ ਰਾਤ ਦੇ। ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਟਾਈਮ ਹੀ ਲੰਘ ਗਿਆ ਸੀਗਾ ਸਾਰਾ।
ਇਸ ਸੰਬੰਧੀ ਤੁਸੀਂ ਸ਼ਿਕਾਇਤ ਕੀਤੀ ਹੈ?
ਹਾਂਜੀ, ਮੈਂ ਸ਼ਿਕਾਇਤ ਕਰਕੇ ਆਇਆ ਜੀ। ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਏ ਤੇ ਐਸ ਐਮ ਓ ਸਾਹਿਬ ਕੋਲ ਵੀ ਦੇ ਕੇ ਆਇਆ, ਐਮ ਐਲ ਏ ਸਾਹਿਬ ਕੋਲ, ਬਾਕੀ ਸੀ ਐਮ ਸਾਹਿਬ ਤੱਕ ਵੀ ਜਾਣੀ ਆ ਸ਼ਿਕਾਇਤ। ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ, ਜੋ ਸਾਡੇ ਨਾਲ ਧੱਕਾ ਹੋਇਆ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅੱਗੇ ਤੋਂ ਕਿਸੇ ਭੈਣ ਨਾਲ ਵੀ ਇੱਦਾਂ ਨਾ ਹੋਵੇ, ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ। ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ? ਸਿਵਲ ਹਸਪੀਟਲ 'ਚ ਜਾਊਗਾ, ਠੀਕ ਨਹੀਂ? ਉੱਥੇ ਕੋਈ ਜਦੋਂ ਕੇਅਰ ਕਰਨੇ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ?
ਸਾਡੀ ਕੋਈ ਉੱਥੇ ਕੇਅਰ ਨਹੀਂ ਹੋਈ ਹੈਗੀ। ਵਾਈਫ ਮੇਰੀ ਤੜਫਦੀ ਰਹੀ ਆ। ਜਦੋਂ ਮੇਰੇ ਤੋਂ ਨਾ ਦੇਖੀ ਗਈ ਉਹ, ਮੈਂ ਫਿਰ ਉਹਨਾਂ ਨੂੰ ਜ਼ਬਰਦਸਤੀ ਲੁਧਿਆਣੇ ਦਾ ਉਹਨਾਂ ਨੇ ਰੈਫਰ ਕਰਿਆ ਸਾਨੂੰ। ਉਹਨਾਂ ਨੇ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਦੇਖੋ ਜੀ, ਪੇਸ਼ੈਂਟ ਸਾਡੇ ਕੋਲ ਸ਼ਾਮੀ ਪੰਜ ਵਜੇ ਆਇਆ। ਸਟਾਫ ਤੇ ਜਿਹੜਾ ਸਟਾਫ ਔਨ ਡਿਊਟੀ ਸੀਗਾ ਇਵਨਿੰਗ ਵਾਲਾ, ਉਹਨਾਂ ਨੇ ਪੰਜ ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ। ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ ਅੱਠ ਵਜੇ, ਉਹਨਾਂ ਨੇ ਉਸ ਨੂੰ ਚੈੱਕ ਕੀਤਾ। ਪੇਸ਼ੈਂਟ ਦੀ ਪ੍ਰੋਗਰੈਸ ਟੂ ਫਿੰਗਰ ਲੂਜ਼ ਸੀਗੀ। ਉਸ ਤੋਂ ਬਾਅਦ ਉਸਨੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਸਮਝਾਤਾ ਕਿ ਮੈਂ ਦੋ ਘੰਟੇ ਹੋਰ ਦੇਖਣਾ ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ, ਪਰ ਪ੍ਰੋਗਰੈਸ ਹੋਣੀ ਵਧੀਆ ਨਹੀਂ ਹੋ ਰਹੀ। ਉਹਨੇ ਗਿਆਰਾਂ ਵਜੇ ਪੇਸ਼ੈਂਟ ਨੂੰ ਫਿਰ ਚੈੱਕ ਕੀਤਾ ਤੇ ਉਸਨੇ ਉਸਦੇ ਰਿਲੇਟਿਵਸ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ, ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਹੈ ਨਾ, ਪੇਨਸ ਹੈਗੀਆਂ ਪੇਸ਼ੈਂਟ ਨੂੰ ਤੇ ਹਜੇ ਟੂ ਫਿੰਗਰ ਹੀ ਹੈ, ਇਸ ਕਰਕੇ ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ। ਫਿਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਸੁਈਨ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰ ਦਿਓ, ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ ਗਿਆਰਾਂ ਵਜੇ ਰਾਤ ਨੂੰ। ਹਜੇ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ, ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ, ਆਹ ਵਾਲੀ ਕੰਡੀਸ਼ਨ ਆ। ਉਹਨਾਂ ਨੇ ਕਿਹਾ ਕਿ ਇਸ ਪੇਸ਼ੈਂਟ ਨੂੰ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰ ਦਿਓ। ਉਹਨਾਂ ਨੇ ਉਸ ਗਿਆਰਾਂ ਵਜੇ ਪੇਸ਼ੈਂਟ ਨੂੰ ਉੱਥੇ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰਤਾ। ਇਹ ਰਿਕ- ਜਦੋਂ ਇਸ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ, ਫਿਰ ਸਾਨੂੰ ਪਤਾ ਲੱਗਾ ਕਿ ਇੱਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਹੈ। ਫਿਰ ਅਸੀਂ ਰਿਕਾਰਡ ਕਢਵਾਇਆ। ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪੇਸ਼ੈਂਟ ਰਾਤ ਨੂੰ ਗਿਆਰਾਂ ਵਜੇ ਰੈਫਰ ਹੋਇਆ ਤੇ ਲੁਧਿਆਣੇ ਸਿਵਲ ਹਸਪੀਟਲ ਦੇ ਵਿੱਚ ਸਵੇਰੇ ਸਾਢੇ ਚਾਰ ਵਜੇ ਜਾ ਕੇ ਇਹਨਾਂ ਦੀ Delivery ਹੋਈ ਹੈ, ਛੇ ਘੰਟੇ ਬਾਅਦ।
ਪਰ ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ, ਆਸ਼ਾ ਵਰਕਰ ਸੀ, ਇੱਥੇ ਕੋਈ ਡਾਕਟਰ ਮੌਜੂਦ ਨਹੀਂ ਸੀ, ਕੋਈ ਸਟਾਫ ਨਹੀਂ ਸੀ।
ਨਹੀਂ ਜੀ, ਹਮੇਸ਼ਾ ਚੌਵੀ ਘੰਟੇ ਈਐਮਓ ਔਨ ਡਿਊਟੀ ਹੁੰਦੇ ਆ। ਹਰੇਕ ਉਹਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਆ ਤੇ ਸਾਰਾ ਉਸ ਪੇਸ਼ੈਂਟ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਹੋਇਆ। ਰਿਕਾਰਡ ਹੈਗਾ ਮੇਰੇ ਕੋਲ, ਤੁਸੀਂ ਉਸ ਦੀ ਫੋਟੋ ਕਾਪੀ ਲੈ ਸਕਦੇ ਹੋ। ਉਸ ਦੇ ਵਿੱਚ ਪੇਸ਼ੈਂਟ ਨੂੰ ਉਸ ਨੂੰ ਸਾਰਾ ਤਿੰਨ ਚਾਰ ਵਾਰੀ ਦੇਖਿਆ ਉਸਨੇ ਪੇਸ਼ੈਂਟ ਨੂੰ ਤੇ ਉਸ ਦੇ ਰਿਲੇਟਿਵਸ ਨੂੰ ਉਸ ਦੀ ਪੇਸ਼ੈਂਟ ਦੀ ਫਿਟਲ ਹਾਰਟ ਵਗੈਰਾ ਪ੍ਰੋਪਰ ਸਿੱਖ ਸੁਣਾ ਕੇ ਫਿਰ ਉਹਨੂੰ ਭੇਜਿਆ ਉੱਥੇ। ਤੇ ਇਸ ਅਗਰ ਇਹ ਇੱਦਾਂ ਦੇ ਇਲਜ਼ਾਮ ਝੂਠੇ ਲਗਾਉਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਕਹਿੰਦੇ ਵੀ ਅਸੀਂ ਸਾਰੇ ਕੰਮ ਵੀ ਕਰਦੇ ਹਾਂ ਤੇ ਸਾਨੂੰ ਸਿਰ ਇਹ ਫਿਰ ਵੀ ਇੱਦਾਂ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ 'ਤੇ ਜਾਂ ਨਿਊਜ਼ਪੇਪਰ ਦੇ ਰਾਹੀਂ। ਇਸ ਕਰਕੇ ਸਟਾਫ ਬੜਾ ਪਰੇਸ਼ਾਨ ਹੈਗਾ। ਲੈਣੀ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ। ਇੱਦਾਂ ਝੂਠੇ ਇਲਜ਼ਾਮ ਲਗਾਉਣੇ, ਛੇ ਘੰਟੇ ਬਾਅਦ ਕੀ ਸਮਰਾਲਾ ਉੱਥੇ ਹੀ ਸੀਗਾ? Delivery ਤਾਂ ਲੁਧਿਆਣੇ ਸਿਵਲ ਹਸਪੀਟਲ ਹੋਈ ਹੈ ਨਾ।
ਹੈਲੋ।
ਲੁਧਿਆਣੇ ਸਿਵਲ ਹਸਪੀਟਲ ਵਾਲਿਆਂ ਨੂੰ ਪੁੱਛਿਆ ਜਾਵੇ ਕਿ ਹਾਂਜੀ, ਛੇ ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤਾਂ ਕੀ ਪ੍ਰੋਬਲਮ ਆਈ ਹੋਏਗੀ?
ਹਾਂਜੀ ਡਾਕਟਰ ਸਾਹਿਬ, ਇੱਕ ਪੋਸਟ ਵਾਇਰਲ ਹੋਈ ਸੀ ਜਿਹਦੇ ਜਤਿੰਦਰ ਨਾਮਕ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ, Delivery ਅਣਗਹਿਲੀ ਹੋਈ ਹੈ। ਸਮਰਾਲਾ ਹਸਪਤਾਲ ਹਸਪਤਾਲ ਦੇ ਡਾਕਟਰ ਸੁਖਵਿੰਦਰ ਕੌਰ ਅਤੇ ਸਮਰਾਲਾ ਹਸਪਤਾਲ ਦੀ ਕਾਰਗੁਜ਼ਾਰੀ ਦੇ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ ਨੇ।
ਹਾਂਜੀ, ਇੱਕ ਕੰਪਲੇਂਟ ਆਈ ਹੈ ਅਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਇਸ ਤਰ੍ਹਾਂ Delivery ਦੇ ਵਿੱਚ ਦਿੱਕਤ ਆਈ ਹੈ, ਉਹ ਬੱਚਾ ਇੱਥੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਅਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ। ਅਤੇ ਉਹਦੇ ਬਾਰੇ ਜੋ ਇਨਕੁਆਇਰੀ ਆਈ ਹੈ, ਅਸੀਂ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬਣਦੀ ਕਾਨੂੰਨੀ ਦੀ ਕਾਰਵਾਈ ਹੋਈ, ਉਹ ਕਰਾਂਗੇ।
ਤੁਹਾਨੂੰ ਲਿਖਤੀ ਰੂਪ ਸ਼ਿਕਾਇਤ ਵੀ ਮਿਲੀ ਹੈ ਨਾ ਜੀ?
ਹਾਂਜੀ, ਲਿਖਤ ਰੂਪ 'ਚ ਸ਼ਿਕਾਇਤ ਮਿਲੀ ਹੈ, ਅਸੀਂ ਉਸ ਸ਼ਿਕਾਇਤ ਦੀ ਜਾਂਚ ਕਰਾਂਗੇ। ਜਾਂਚ ਕਰਕੇ ਅਸੀਂ ਜਿਹੜੇ ਬਿਆਨ ਹੈ ਕਲਮਬੰਦ ਕਰਕੇ ਦੇਖਾਂਗੇ, ਜੋ ਵੀ ਉਹਦੀ 'ਚ ਇਨਕੁਆਇਰੀ ਕਮੇਟੀ ਰਿਪੋਰਟ ਹੋਈ, ਉਹਦੇ ਅਨੁਸਾਰ ਕਾਰਵਾਈ ਕਰਾਂਗੇ।